ਸਾਨੂੰ ਮਾਰੀ ਜਾਂਦਾ, ਉਹਨੂੰ ਵੀ ਆਪਾਂ ਦੇਖ ਲਾ, ਪਾਲਣ ਵਾਸਤੇ ਲੈਣੀ ਹੈ ਇੱਕ ਹੈ।
ਕੱਟਿਆਂ ਨੂੰ ਵੀ ਦੇਵੇਂਗੀ ਫੇਰ ਉਹਨਾਂ ਨੂੰ।
ਲੈ ਵੀ ਮਿੱਤਰੋ, ਅੱਜ ਦੀ ਸ਼ੁਰੂਆਤ ਕਰਦੇ ਹਾਂ ਨਵੀਂ ਵੀਡੀਓ ਦੇ ਨਾਲ। ਆਪਾਂ ਪਹੁੰਚੇ ਹੋਏ ਹਾਂ ਪਸ਼ੂ ਮੰਡੀ ਮਾਨਸਾ ਤੇ ਬਾਈ ਸਿਰਾ ਪੀਸ ਲਈ ਖੜਾ ਜਮਾਂ, ਜਿਵੇਂ ਕਹਿ ਦਈਏ ਹੈ ਤੋਕੜਾਂ ਨੇ ਪਰ ਤਾਜ਼ੀਆਂ ਸੂਈਆਂ ਵਰਗੀਆਂ, ਜਿਵੇਂ ਕਹਿ ਦਈਏ ਨਜ਼ਾਰਾ ਲਿਆਤਾ, ਦੇਖ ਕੇ ਮਨ ਖੁਸ਼ ਹੋ ਗਿਆ। ਤੇ ਬਾਈ ਦਾ ਨੌਰਾ ਹੈਗਾ ਫਾਰਮ, ਜਿਵੇਂ ਆਪਣਾ ਆਵਰਾ ਕਹਿ ਦਈਏ, ਤੇ ਤੋਕੜਾਂ ਵੇਚ ਦਿੰਦੇ ਆ, ਸੱਜਰਾਂ ਪਾ ਲੈਂਦੇ ਆ, ਚੰਗੇ ਪਸ਼ੂਆਂ ਦੇ ਸ਼ੌਕੀਨ ਨੇ। ਤੇ ਬਾਕੀ ਸਾਰੀ ਗੱਲਬਾਤ ਬਾਈ ਨਾਲ ਕਰਾਵਾਂਗੇ। ਇੱਕ ਵਾਰੀ ਤੋਰ ਬਾਈ, ਬੂਰੀ ਤੋਂ ਸ਼ੁਰੂ ਕਰਦੇ ਆ। ਬੂਰੀ ਝੋਟੀ ਇੱਕ ਵਾਰੀ ਤੁਰਦੀ ਤੁਸੀਂ ਚੈੱਕ ਕਰ ਲਓ ਤੇ ਬਾਕੀ ਫਿਰ ਆਪਾਂ ਬਾਈ ਤੋਂ ਸਾਰੀ ਡਿਟੇਲ ਲੈ ਕੇ ਦੇਵਾਂ, ਕਿੰਨੇ ਚਿਰ ਦੀ ਗੱਭਣ ਆ ਤੇ ਕਿੰਨਾ ਦੁੱਧ ਆ। ਇਹਨੂੰ ਲੈ ਚੱਲ ਬਾਈ। ਝੋਟੀ ਚੰਗੀ ਆ ਮਿੱਤਰੋ, ਥਣ ਲੇਵਾ ਬਿਲਕੁਲ ਸਾਫ਼ ਜਮਾ, ਕਿਸੇ ਤਰ੍ਹਾਂ ਦਾ ਕੋਈ ਟੇਢਾ ਪਾਣੀ, ਟਾਇਟ ਲੇਵੇ ਦੀ ਆ, ਚੰਗੀ ਝੋਟੀ ਆ। ਜੇ ਕਈ ਵਾਰ ਕੋਈ ਸ਼ੌਕੀਨ ਭਰਾ ਹੁੰਦਾ ਹਨਾ, ਅਗਲਾ ਕਹਿੰਦਾ ਯਾਰ ਤੋਕੜੀ ਲੈ ਲਈਏ, ਲੈ ਲਈਏ ਚੰਗੀ ਹਨਾ, ਤੇ ਉਹ ਗੱਲ ਆ। ਤੇ ਤੁਸੀਂ ਇਹ ਝੋਟੀ ਦੇਖ ਕੇ ਖਰੀਦ ਸਕਦੇ ਹੋ, ਜਿਵੇਂ ਬਾਈ ਹਨਾ ਘਰੇ ਪਾਲੀਆਂ ਹੋਈਆਂ ਨਹੀਂ, ਤੋਕੜਾਂ ਨਾਲ ਲਿੱਸੀਆਂ ਹੁੰਦੀਆਂ ਨੇ, ਤਾਂ ਤੁਸੀਂ ਦੇਖ ਸਕਦੇ ਹੋ ਹੱਡ ਹੀ ਦੀਂਹਦੇ ਹੁੰਦੇ ਆ। ਪਰ ਬਾਈ ਦੀ ਸੰਭਾਲ ਦੇਖੋ ਯਾਰ, ਤੇ ਮਗਰ ਬੱਚੇ ਵੀ ਜਿਵੇਂ ਕਹਦੇ ਨਾ ਸਿਰਾ ਗੱਲਬਾਤ ਦੀ, ਗਰੀਬੀ ਅੰਮੀ ਦੇ ਮਗਰ ਕੱਟਾ ਗਾ। ਤੇ ਬਾਕੀ ਬਾਈ ਤੋਂ ਪੂਰੀ ਜਾਣਕਾਰੀ ਲੈਣੇ। ਉਰੇ ਜਾਏ ਬਾਈ। ਬਾਈ ਸਤਿ ਸ਼੍ਰੀ ਅਕਾਲ ਪਹਿਲਾਂ ਤਾਂ। ਠੀਕ ਆ, ਤੇ ਬਾਈ ਨਾਮ ਦੱਸਿਓ ਆਪਣਾ।
ਨਾਮ ਮੇਰਾ ਵਰਿੰਦਰ ਸਿੰਘ ਬਾਈ, ਪਿੰਡ ਲੌਂਗੋਵਾਲ।
ਵਰਿੰਦਰ, ਪਿੰਡ ਲੌਂਗੋਵਾਲ, ਜ਼ਿਲ੍ਹਾ ਬਾਈ?
ਜ਼ਿਲ੍ਹਾ ਸੰਗਰੂਰ ਬਾਈ।
ਸੰਗਰੂਰ।
ਹਾਂ।
ਐਵੇਂ ਨਹੀਂ ਮਸ਼ਹੂਰ ਹੋਇਆ ਹਨਾ। ਨੰਬਰ ਬੋਲ ਇੱਕ ਵਾਰੀ।
ਨੰਬਰ ਵੀਰੇ 9804404959।
ਠੀਕ ਆ, ਨਾਂ ਕੀ ਦੱਸਿਆ ਜੀ?
ਨਾਮ ਵਰਿੰਦਰ ਸਿੰਘ।
ਵਰਿੰਦਰ। ਵਰਿੰਦਰ, ਜੇ ਗੱਲ ਕਰ ਲਈਏ ਬਈ ਆਪਣਾ ਫਾਰਮ ਆ ਘਰੇ?
ਫਾਰਮ ਆ ਵੀਰੇ ਆਪਣਾ।
ਚੰਗੇ ਪਸ਼ੂ।
ਡੰਗਰ ਲਾਏ ਹੋਏ ਨੇ, ਹਾਂ।
ਠੀਕ ਆ, ਦੁੱਧ ਤੇ ਲਾਏ ਹੋਏ ਚੰਗੇ ਪੂਰੇ?
ਚੰਗੇ।
ਬਰੀਡ ਵਾਲੇ?
ਹਾਂ ਹਾਂ, ਬਰੀਡ ਵਾਲੇ।
ਠੀਕ ਆ, ਤੇ ਦੁੱਧ ਦਾ ਕੰਮ ਆ। ਵਰਿੰਦਰ, ਜੇ ਆਪਾਂ ਬਾਈ ਝੋਟੀ ਦੀ ਗੱਲ ਕਰ ਲਈਏ ਤਾਂ ਕਿੰਨਵੇਂ ਸੂਏ ਬੂਰੀ ਇਹ?
ਇਹ ਬਾਈ ਦੂਜੇ ਸੂਏ ਸੂਈ ਹੋਈ ਹੈ, ਤੀਜੇ ਵਾਸਤੇ ਗੱਭਣ ਆ, 4 ਮਹੀਨੇ ਦੀ।
ਦੂਜੇ ਸੂਏ ਸੂਈ ਸੀ ਤੇ ਤਾਜੀ ਸੂਈ ਦਾ ਬਾਈ ਦੁੱਧ ਕਿੰਨਾ ਕੁ ਸੀ ਵਰਿੰਦਰ?
ਤਾਜੀ ਸੂਈ ਦਾ ਦੁੱਧ ਵੀਰੇ ਇਹ 16 ਪਲੱਸ ਚੱਲਦੀ ਸੀ ਆਪਣੀ ਕੋਲ।
16?
ਹਾਂ।
ਠੀਕ ਆ, ਤੇ ਹੁਣ ਕਿੰਨੇ ਟਾਈਮ ਦੀ?
10-11 ਲੀਟਰ ਹੁਣ ਦੁੱਧ ਆ ਵੀਰੇ ਇਹਦੇ ਥੱਲੇ, 4 ਮਹੀਨੇ ਦੀ ਗੱਭਣ ਆ, ਚੈੱਕ ਪਾਸ ਹੈ ਪਿੱਛੇ।
4 ਮਹੀਨੇ ਦੀ ਗੱਭਣ ਆ, 10 ਤੋਂ ਪਲੱਸ ਬਾਈ ਕਹਿੰਦਾ ਦੁੱਧ ਹੈਗਾ, 11 ਲੀਟਰ ਆ। ਬਾਕੀ ਬਾਈ ਤੁਸੀਂ ਤਸੱਲੀ ਕਰ ਲਿਓ। ਮਗਰ ਕੱਟਾ, ਕੱਟੇ ਤੇ ਮਿਲਦੀ ਆ?
ਬੂਰੇ ਝੋਟੇ ਹੀ ਟੀਕਾ ਭਰਾਇਆ ਹੋਇਆ ਗੋਲਡਨ ਲੌਂਗੋਵਾਲ ਦਾ, ਚਾਹੇ ਸਰਚ ਕਰਕੇ।
ਤੇਰੇ ਪਿੰਡ ਹੀ ਆ?
ਹਾਂ, ਮੇਰੇ ਪਿੰਡੇ ਗੋਲਡਨ।
ਠੀਕ ਆ, ਗੋਲਡਨ।
ਹਾਂ, ਗੋਲਡਨ ਲੌਂਗੋਵਾਲ ਦਾ ਟੀਕਾ ਭਰਾਇਆ ਉਹਦੇ।
ਠੀਕ ਆ, ਠੀਕ ਆ, ਗੋਲਡਨ ਲੌਂਗੋਵਾਲ ਤੇ ਬਾਕੀ ਬਾਈ ਦੇ ਪਿੰਡ ਆ, ਬੂਰਾ ਚੰਗਾ ਝੋਟਾ ਨੀਲੀ ਰਾਵੀ ਦਾ?
ਹਾਂ ਹਾਂ, ਨੀਲੀ ਚ ਪੈਂਦਾ।
ਨੀਲੀ ਚ ਪੈਂਦਾ ਤੇ ਉਹਦਾ ਟੀਕਾ ਭਰਿਆ ਹੋਇਆ ਹੈਗਾ। ਤੇ ਬਾਕੀ ਤੁਸੀਂ ਸਰਚ ਕਰਕੇ ਵੀ ਦੇਖ ਸਕਦੇ ਹੋ ਨੈਟ ਤੇ, ਹਨਾ ਬਾਈ?
ਹਾਂ ਬਾਈ, ਸਰਚ ਕਰਕੇ ਦੇਖ ਸਕਦੇ ਹੋ।
ਤੇ ਦੂਜੇ ਸੂਏ ਸੂਈ ਹੋਈ ਆ, ਤੀਜੇ ਸੂਏ ਵਾਸਤੇ ਗੱਭਣ ਆ, 4 ਮਹੀਨਿਆਂ ਦੀ।
ਹਾਂ, 4 ਮਹੀਨੇ।
ਠੀਕ ਆ, ਤੇ 10 ਕਿਲੋ ਦੁੱਧ ਆ?
10 ਕਿਲੋ ਬਾਹਰ ਦੁੱਧ ਆ ਬਾਈ।
ਬਾਹਰ ਦੁੱਧ ਆ।
ਬਣਾ ਕੇ ਦੇਵਾਂਗੇ।
ਗਾਰੰਟੀ ਕਰ ਲੈ।
ਹਾਂ ਹਾਂ।
ਬਾਕੀ ਤੁਸੀਂ ਕੰਡਾ ਲੈ ਕੇ ਆ ਜਾਓ ਬਾਈ ਕੋਲੇ, ਘਰੇ ਵੀ ਆ ਸਕਦੇ ਹੋ, ਇੱਥੇ ਵੀ ਆ ਸਕਦੇ ਹੋ। ਠੀਕ ਆ, ਤਸੱਲੀ ਕਰ ਲਿਓ ਸੌਦਾ ਕਰਕੇ। ਤੇ ਵਰਿੰਦਰ ਬਾਈ, ਰੇਟ ਕੀ ਕਰਦਾ?
ਰੇਟ ਬਾਈ ਇਹਦਾ 1,20,000।
ਹਾਂ ਨਾ।
ਹਾਂ ਹਾਂ, ਤੇ ਕੋਈ ਨਹੀਂ, ਮਾਣ ਤਾਣ ਕਰਾਂਗੇ।
ਮਾਣ ਤਾਣ ਹੋ ਜਾਊਗਾ। ਰੇਟ 1,20,000 ਬਾਈ ਕਹਿੰਦਾ ਮੰਡੀ ਦੇ ਹਿਸਾਬ। ਠੀਕ ਆ, ਮਾਣ ਤਾਣ ਜ਼ਰੂਰ ਹੋ ਜਾਊਗਾ। ਝੋਟੀ ਚੰਗੀ ਆ। ਜੇ ਮਿੱਤਰੋ ਕਈ ਵਾਰ ਸ਼ੌਕੀਨ ਭਰਾ ਹੁੰਦੇ, ਅਗਲਾ ਕਹਿੰਦਾ ਯਾਰ ਤੋਕੜ ਚੰਗੀ ਖਰੀਦ ਲਿਆ ਨਾ, ਕਈ ਵਾਰ ਤਾਜੀ।
राम राम मेरी सारी बाहणां नै, काकी ताइयां नै। जे थारी भैंस सातवें महीने में ग्याभण लाग गई हो, तो जो तुम ईब खवाओगे वो ही ब्यांत पे दिखेगा। और दिखेगा क्यूकर? जब उसकी लेवटी सुथरी और बढ़िया तैयार हो जाएगी, जब ठोक के ना बाल्टी दूध की काढ़ोगी। तो उस खातर बाट के देखण लाग रही हो? तावली ही जाओ, ना तो बालकां के बाबू ने भेज दो मेडिकल स्टोर पे, उड़ै ते लेके आओ राइट एच। राइट एच ने 10-10 ml तड़के सांझ रोटियां में चोपड़ के न दो। इसते थारी भैंस की लेवटी भी बढ़िया तैयार होगी और झोटी भी सुथरी दिखेगी। या पहले 1 लीटर की पैकिंग में आया करती, इब 2 की में भी आ गई है। और बेबे, और भी घणी जानकारी चाहिए सै ना, तो इस नंबर पर फोन कर लियो, 7892042000।
हर पशुपालक की पसंद राइट एच।
ਤਾਜੀ ਦੇ ਓਨੇ ਪੈਸੇ ਨਹੀਂ ਲਾਉਣੇ ਹੁੰਦੇ, ਤਾਂ ਦੁੱਧ ਇਹਦੇ ਥੱਲੇ ਵੀ ਚੰਗਾ ਤਿਆਰ ਆ। ਤੇ ਵਰਿੰਦਰ, 2 ਨੰਬਰ ਵਾਲੀ ਤੋਰ ਬਾਈ।
2 ਨੰਬਰ ਵਾਲੀ ਬਾਈ।
ਦੂਜੇ ਨੰਬਰ ਤੇ, 2 ਨੰਬਰ ਤੇ ਝੋਟੀ ਤੋਰ ਕੇ ਦਿਖਾਉਣੇ ਤੁਹਾਨੂੰ। ਇਹ ਵੀ ਦੇਖ ਲਓ ਨਾ, ਤਾਜੀ ਆ, ਤਾਜੀ ਸੂਈ ਵਰਗੀ ਜਮਾ, ਦੱਸ ਹੀ ਨਹੀਂ ਸਕਦਾ ਹਨਾ। ਟਾਇਟ ਲੇਵਾ ਵਧੀਆ, ਫਸਮਾ ਚੰਗਾ, ਮੰਨ ਲਓ ਥਣ ਲੱਗਿਆ ਤੇ ਮਗਰ ਇਹਦੇ ਕੱਟੀ ਆ। ਤੇ ਬਾਕੀ ਪੂਰੀ ਗੱਲਬਾਤ ਆਪਾਂ ਵਰਿੰਦਰ ਨਾਲ ਕਰਾਂਗੇ। ਜਰਾ ਪਿੱਠ ਪੁੜੇ ਤੇ ਝੋਟੀ ਦੀ ਬਣਤਰ ਗਈ ਆ ਨਾ, ਤੇ ਬਹੁਤ ਚੰਗੇ ਢਾਂਚੇ ਦੀ ਆ। ਬਾਕੀ ਆਪਾਂ ਬਾਈ ਨਾਲ ਸਾਰੀ ਪ੍ਰੋਪਰ ਦੇ ਡਿਟੇਲ ਲੈ ਕੇ ਦਿੰਨੇ ਆ। ਤੇ ਹੈ ਤੋਕੜਾਂ ਦੋਨੇ ਤੇ ਚੰਗੀਆਂ ਨੇ ਜਮਾ, ਆਪਾਂ ਕਹਦੀਏ ਹਨਾ। ਸਾਂਭ ਸੰਭਾਲ ਦੇਖ ਲਓ ਪਹਿਲਾਂ ਬਾਈ ਦੀ ਹਨਾ, ਸਿਰਾ ਗੱਲਬਾਤ ਹੀ ਕਰੀ ਪਈ ਆ। ਤੇ ਬਾਕੀ ਇਹਦੀ ਵੀ ਬਾਈ ਤੋਂ ਡਿਟੇਲ ਲੈ ਕੇ ਦਿੰਨੇ ਆ, ਕਿੰਨਾ ਦੁੱਧ ਆ ਹੁਣ ਪ੍ਰੋਪਰ, ਕਿੰਨੇ ਟਾਈਮ ਦੀ ਗੱਭਣ ਆ, ਕੀ ਗੱਲਬਾਤ ਆ। ਥਣ ਲੇਵਾ ਬਿਲਕੁਲ ਸਾਫ। ਵਰਿੰਦਰ, ਇਹ ਬਾਈ ਕਿੰਨਵੇਂ ਸੂਏ ਆ?
ਇਹ ਵੀ ਬਾਈ ਦੂਜੇ ਸੂਏ ਸੂਈ ਆ।
ਦੂਜੇ ਸੂਏ ਸੂਈ ਹੋਈ ਆ। ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਸੂਈ ਨੂੰ ਬਾਈ ਇਹ ਮਹੀਨੇ ਕੁ ਦਾ ਟੀਕਾ ਭਰਾਇਆ ਹੋਇਆ ਇਹਦੇ। ਹਾਂ। 7 ਸਟਾਰ ਝੋਟੀ ਦਾ ਆਪਣੇ ਟੀਕਾ ਭਰਾਇਆ ਹੈਗਾ।
7 ਸਟਾਰ ਦਾ।
ਹਾਂ, ਉਹ ਪਿੱਛੇ ਵੀ ਪਹਿਲਾਂ ਸਰਕਾਰੀ ਸੀਮਨ ਦੀ ਕੱਟੀ ਹੈ।
ਉਹ ਸਰਕਾਰੀ ਸੀਮਨ ਦੀ ਆ। ਹੁਣ ਮੰਨ ਲਾ ਦੂਜੇ ਸੂਏ ਸੂਈ।
ਹੁਣ ਦੂਜੇ ਸੂਏ ਸੂਈ ਹੈ, ਤੀਜੇ ਵਾਸਤੇ ਇਹਦੇ ਟੀਕਾ ਭਰਾਇਆ।
ਤੀਜੇ ਵਾਸਤੇ ਟੀਕਾ ਭਰਾਇਆ, ਮਹੀਨਾ ਹੋ ਗਿਆ।
ਮਹੀਨਾ ਹੋ ਗਿਆ, ਚੈੱਕ ਚ ਆਉਂਦੀ ਨਹੀਂ ਉਹ, ਕਿਸਮਤ ਹੈ, ਗੱਭਣ ਹੈ।
ਕਿਸਮਤ ਹੈ ਨਾ। ਆਪਾਂ ਮੰਨ ਲਾ ਖਾਲੀ ਕਹਿ ਕੇ ਦੇਣੀ ਪਊ
ਹਾਂ, ਖਾਲੀ ਕਹਿ ਕੇ ਮੰਨ ਕੇ ਲੈ ਗਿਆ, ਜਿਵੇਂ ਮਰਜ਼ੀ ਲੈ ਜਾ।
ਤੇ ਵੀਰੇ ਹੁਣ ਦੁੱਧ ਇਸ ਟਾਈਮ ਕਿੰਨਾ ਬਾਈ?
ਦੁੱਧ ਵੀਰੇ 12 ਤੋਂ ਬਾਹਰ ਆ, 12 ਆਪਣੇ ਜੇ ਫਾਰਮ ਚ ਆਇਆ ਲਾ ਤੋਲ ਕੇ ਲੈ ਜੇ।
ਚੋ ਕੇ ਲੈ ਜੇ। ਲੈ ਬਾਈ ਕਹਿੰਦਾ 12 ਘਰੋਂ ਜਰਾ ਮਿਣ ਕੇ ਲੈ ਜੇ, ਕੰਡਾ ਲਿਆਵੇ, ਕੋਈ ਚੱਕਰ ਨਹੀਂ। ਮਗਰ ਕੱਟੀ ਆ।
ਮਗਰ ਕੱਟੀ ਆ ਵੀਰੇ।
ਤੇ ਦੂਜੇ ਸੂਏ ਵਾਸਤੇ ਵੀ ਕਹਿੰਦਾ ਟੀਕਾ ਚੰਗਾ ਲਵਾਇਆ ਹੋਇਆ, 1 ਮਹੀਨਾ ਹੋ ਗਿਆ। ਤੇ ਬਾਕੀ ਤੁਸੀਂ ਝੋਟੀ ਦੀ ਬਣਾਵਟ ਦੇਖ ਲਓ ਯਾਰ, ਜਮਾ ਸਿਰਾ ਗੱਲਬਾਤ ਕਰੀ ਪਈ ਆ। ਪਿੱਠ ਪੁੜੇ ਦੀ ਬਣਤਰ ਜਮਾ, ਥਣਾਂ ਥੁਣਾਂ ਸਪੇਸ ਪੂਰਾ ਵਧੀਆ ਹੈਗਾ। ਤੇ ਵਰਿੰਦਰ, ਕੀ ਰੇਟ ਕਰਿਆ ਬਾਈ ਇਹਦਾ?
ਰੇਟ ਵੀਰੇ 1.20 ਆ ਇਹਦਾ।
1.20?
ਹਾਂ।
ਮਾਣ ਤਾਣ ਹੋ ਜੂ?
ਮਾਣ ਤਾਣ ਕਰਾਂਗੇ ਬਾਈ।
ਘਰੋਂ ਮੱਥ ਗਏ ਸੀ ਵੀ 1.20 ਕਰਨਾ?
ਹਾਂ, ਹਾਂ।
ਠੀਕ ਹੈ, ਕਈ ਵਾਰ ਦੋਨੇ ਇਕੱਠੀਆਂ ਖਰੀਦ ਲੈਂਦਾ ਕੋਈ।
ਹਾਂ, ਖਰੀਦ ਲੈਂਦਾ ਬਾਈ, ਕੋਈ ਗੱਲ ਨਹੀਂ, ਮਾਣ ਤਾਣ ਫਿਰ ਉਹ ਇਹੋ ਜਿਹਾ ਕਰ ਦਾਂਗੇ। ਹਾਂ, ਆਪਾਂ ਨੂੰ ਕੋਈ ਐਂ ਵੀ ਨਹੀਂ ਹੈਗਾ ਵੀ ਉਹ ਆਪਣੇ ਕੋਈ ਫਾਰਮ ਤੇ ਆ ਕੇ ਬੰਦਾ ਉੱਥੇ ਤੋਲ ਕੇ ਦੁੱਧ ਲੈ ਜਾਵੇ, ਚਾਰ ਡੰਗ ਚੋਈ ਜਾਵੇ ਆਪਣੇ।
ਲੈ ਬਾਈ, ਦੋਨੇ ਬੱਚਿਆਂ ਤੇ ਮਿਲਦੀਆਂ ਨੇ, ਕਈ ਵਾਰ ਕੱਟੀ ਵਾਲਾ ਨਾਲ ਲਾਹ ਵੀ ਸਕਦੇ ਸੀ
ਬੱਚਿਆਂ ਦੇ ਮਿਲਦੀਆਂ ਨੇ ਦੋਨੇ। ਨਾ। ਲਾਹ ਲੈਂਦੇ ਸੀ ਫਿਰ ਨਹੀਂ ਅੱਡ ਵੇਚਣ ਦੇ ਸਾਨੂੰ ਉਹ ਹੁੰਦਾ, ਬੱਚਿਆਂ ਦੀ ਮਿਲਦੀਆਂ ਨੇ ਦੋਨੇ। ਆਪਾਂ ਨਾ ਇਹ ਕੰਮ ਕਰਨਾ ਗਾ।
ਕਈ ਵਾਰ ਮੈਂ ਐਂ ਨਹੀਂ ਕਹਿੰਦਾ ਵੀ ਕਈ ਵਾਰ ਅਗਲਾ ਕਹਿੰਦਾ ਯਾਰ ਕੱਟੀ ਰੱਖ ਲਈਏ, ਮੱਝ ਵਿਕੀ ਜਾਊ, ਹਨਾ। ਉਹ ਕੰਮ ਨਹੀਂ ਹੈਗਾ ਬਾਈ ਕੋਲੇ। ਬਾਈ ਕੱਟੀ ਨਾਲ ਲੈ ਕੇ ਆਏ ਆ। ਦੋ ਟਾਈਮ ਤਿੰਨ ਟਾਈਮ ਤਸੱਲੀ ਕਰੋ ਪੂਰੀ, ਫੇਰ ਤੁਸੀਂ ਜਿਹੜੀ ਝੋਟੀਆਂ ਖਰੀਦ ਸਕਦੇ ਹੋ। ਤੇ ਆਪਣੇ ਕੋਲੇ ਬਾਈ ਤੋਕੜਾਂ ਹੋਰ ਵੀ ਮਿਲ ਜਾਣਗੀਆਂ?
ਤੋਕੜਾਂ ਵੀਰੇ ਹੈਗੇ ਨੇ ਇਦੂੰ ਉੱਚੇ ਮੁੱਲ ਦੇ। ਹਾਂ, ਇਦੂੰ ਉੱਚੇ ਮੁੱਲ
ਦੇ। ਇਦੂੰ ਉੱਚੇ ਮੁੱਲ ਦੀਆਂ। ਦੁੱਧ ਕਿੰਨਾ ਕਿੰਨਾ ਕਾ?
ਦੁੱਧ ਵੀਰੇ ਇੱਕ ਥੱਲੇ ਤਾਂ ਤੋਕੜ ਹੈਗੀ ਆਪਣੇ ਕੋਲੇ, ਉਹ ਛੇਵਾਂ ਮਹੀਨਾ ਲੱਗਿਆ ਹੋਇਆ ਉਹਨੂੰ, ਪਿੱਛੇ ਕੱਟੀ ਆ ਉਹਦੇ। ਉਹ ਬਾਈ ਹੈਗੀ ਆ 185 ਦੀ ਰੇਟ। ਹਾਂ, 14 ਲੀਟਰ ਦੁੱਧ, ਹਾਂ, 14 ਲੀਟਰ ਦੁੱਧ ਬਣਾ ਕੇ ਦੇਵਾਂਗੇ ਉਹਦਾ ਵੀ ਆਪਾਂ।
ਠੀਕ ਹੈ, ਤਾਜੀ ਦਾ ਕਿੰਨਾ?
ਤਾਜੀ ਦਾ 22-23 ਲੀਟਰ ਦੁੱਧ ਦਿੰਦੀ ਰਹੀ ਆਪਾਂ ਨੂੰ।
ਲੈ ਮਿੱਤਰੋ, ਜੇ
ਇੱਕ ਨੀਲੀ ਰਾਵੀ ਦੀ ਖੜੀ ਆ ਆਪਣੇ ਕੋਲੇ ਦੂਜੇ ਸੂਏ ਝੋਟੀ, ਉਹਦਾ ਬੱਚਾ ਮਰਿਆ ਹੋਇਆ ਹੈਗਾ, ਉਹ ਅਸੀਂ ਤਾਂ ਨਹੀਂ ਲੈ ਕੇ ਆਏ ਉਰੇ ਮੰਡੀ ਤੇ। ਹਾਂ, ਅਗਲਾ ਕਹਿੰਦਾ ਪਤਾ ਨਹੀਂ ਕਿੰਨੇ ਟਾਈਮ ਦੀ ਸੂਈ ਆ, ਬੱਚਾ ਮਰਿਆ ਹੋਇਆ ਹੈਗਾ ਉਹਦਾ। ਉਹਨੂੰ 4 ਕੁ ਮਹੀਨੇ ਸੂਈ ਨੂੰ ਹੋ ਗਏ, ਮਹੀਨੇ ਕੁ ਦੀ ਉਹ ਬਣੀ ਹੋਈ ਹੈਗੀ।
ਠੀਕ ਆ।
12 ਲੀਟਰ ਦੁੱਧ ਉਹ ਦਿੰਦੀ ਆ।
ਉਹਦੇ ਥੱਲੇ ਵੀ 12।
ਉਹਦਾ ਰੇਟ ਵੀਰੇ ਹੈਗਾ 85,000 ਰੁਪਏ ਜੀ, ਕਹੀ ਰਿਹਾ।
ਪੂਰੀ ਤਸੱਲੀ ਕਰਕੇ ਲੈ ਲਿਓ।
ਜਮਾ ਆਪਣੇ ਫਾਰਮ ਤੇ ਆ ਕੇ ਬੰਦਾ
ਲੈ ਬਾਈ ਕਹਿੰਦਾ ਪੂਰੀ ਤਸੱਲੀ ਕਰਕੇ ਤੁਸੀਂ ਝੋਟੀਆਂ ਖਰੀਦ ਸਕਦੇ ਹੋ, ਤੋਕੜਾਂ ਹੋਰ ਵੀ ਮਿਲ ਜਾਣਗੀਆਂ, ਬਾਈਆਂ ਨੇ ਸੱਜਰਾਂ ਪਾਉਣੀਆਂ ਨੇ। ਤੇ ਬਾਕੀ ਤੁਸੀਂ ਵਰਿੰਦਰ ਨਾਲ ਸੰਪਰਕ ਕਰ ਲਓ। ਵਰਿੰਦਰ, ਇੱਕ ਵਾਰੀ ਨੰਬਰ ਹੋਰ ਬੋਲ ਦਿਓ।
ਮੇਰਾ ਨਾਮ ਵੀਰੇ ਵਰਿੰਦਰ ਸਿੰਘ ਆ, ਪਿੰਡ ਲੌਂਗੋਵਾਲ ਆ ਤੇ ਮੇਰਾ ਫੋਨ ਨੰਬਰ ਹੈਗਾ 9803404959।
ਠੀਕ ਹੈ, ਬਾਈ ਨਾਲ ਸੰਪਰਕ ਕਰ ਲਿਓ ਮਿੱਤਰੋ, ਜੇ ਚੰਗੀਆਂ ਤੋਕੜਾਂ ਖਰੀਦਣ ਦੇ ਚਾਹਵਾਨ ਹੋ ਤਾਂ ਤੁਹਾਨੂੰ ਸਿਰਾ ਗੱਲਬਾਤ ਮਿਲ ਜੂਗੀ। ਬਾਈ ਜਗਤਾਰ ਇੱਕ ਪਾਸੇ ਅੱਜ ਫੇਰ ਲਈ ਖੜਾ, ਚੰਗੀਆਂ ਝੋਟੀਆਂ ਲੈ ਕੇ ਆਉਂਦਾ। ਹਰ ਸ਼ੁੱਕਰਵਾਰ ਨੂੰ ਆਪਾਂ ਮਾਨਸਾ ਦੇਖਦੇ ਹੁੰਦੇ ਆ। ਤੇ ਬਾਈ ਕੋਲ ਜਿਹੜਾ ਥਣ ਲੇਵਾ ਕੀ ਹੁੰਦਾ ਨਾ ਝੋਟੀਆਂ ਦਾ, ਜਮਾ ਸਪੇਸ ਪੂਸ ਇੰਨੀ ਚੰਗੀ ਆ ਤੇ ਚੰਗੇ ਪਸ਼ੂ ਲੈ ਕੇ ਆਉਂਦਾ। ਤੇ ਬਾਕੀ ਆਪਾਂ ਬਾਈ ਨਾਲ ਸਾਰੀ ਗੱਲਬਾਤ ਕਰਾਂਗੇ। ਇੱਕ ਵਾਰੀ ਤੁਸੀਂ ਮੱਝ ਦਾ ਤੋਰ ਲੇਵਾ ਸਾਰਾ ਗੱਲਾਂ ਬਾਤਾਂ ਚੈੱਕ ਕਰ ਲਓ, ਕਿਸੇ ਤਰ੍ਹਾਂ ਦਾ ਕੋਈ ਟੇਢਾਪਣ ਤਾਂ ਨਹੀਂ ਤੇ ਓਕੇ ਆ ਜਮਾ। ਤੇ ਬਾਕੀ ਪੂਰਾ ਸਪੇਸ ਤੇ ਥਣ ਆ ਜਿਹੜਾ, ਤੇ ਬਾਕੀ ਲੇਟਾ ਲੂਟਾ ਚੰਗਾ। ਤੇ ਸਾਰੀ ਗੱਲਬਾਤ ਆਪਾਂ ਬਾਈ ਨਾਲ ਕਰਦੇ ਆਂ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਪਹਿਲਾਂ ਤਾਂ ਨਾਮ ਦੱਸੋ।
ਨਾਮ ਬਾਈ ਜਗਤਾਰ ਸਿੰਘ, ਪਿੰਡ ਉੱਭਾ, ਜ਼ਿਲ੍ਹਾ ਮਾਨਸਾ।
ਠੀਕ ਆ। ਤੇ ਜਗਤਾਰ, ਮੋਬਾਈਲ ਨੰਬਰ ਬੋਲ ਬਾਈ।
ਮੋਬਾਈਲ ਨੰਬਰ 6239650945।
ਜਗਤਾਰ, ਜੇ ਆਪਾਂ ਬਾਈ ਆਪਾਂ ਝੋਟੀ ਦੀ ਗੱਲ ਕਰ ਲਈਏ ਤਾਂ ਕਿੰਨਵੇਂ ਸੂਏ ਆ?
ਇਹਦਾ ਬਾਈ ਚੌਥਾ ਸੂਆ ਸੂਈ ਆ।
ਚੌਥਾ ਸੂਆ। ਹਾਂ। ਤੇ ਕਿੰਨੇ ਦਿਨ ਹੋ ਗਏ ਅੱਜ ਬਾਈ?
ਇਹਦਾ ਬਾਈ ਪੂਰੇ 8 ਦਿਨ ਹੋਏ ਆ ਸੂਈ ਨੂੰ।
ਪੂਰੇ 8 ਦਿਨ।
ਕੱਟੀ ਆ, ਨਾੜੂਆ ਨਾਲ ਆ ਕੱਟੀ ਦੇ।
ਮਗਰ ਕੱਟੀ ਆ, 8 ਦਿਨ ਸੂਈ, ਦੁੱਧ ਬਾਈ?
12 ਲੀਟਰ ਬੌਲਾ ਤਿਆਰ ਆ ਬਾਈ।
ਪੂਰਾ? ਪੂਰਾ। ਮਿਣ ਕੇ ਲੈ ਜੇ?
ਜਮਾ ਮਿਣ ਕੇ ਬਾਈ।
ਕਈ ਵਾਰ
ਡਾਕਟਰ ਪਾਏ ਆਏ ਮੰਡੀ ਤੇ ਆਉਣੇ ਆ। ਹਾਂ। ਆਪਣੇ ਰਿਕਾਰਡ ਵਾਲੇ ਪਸ਼ੂ ਹੁੰਦੇ ਨੇ, ਟੌਪ ਦੇ ਪਸ਼ੂ ਹੁੰਦੇ ਨੇ।
ਮੈਨੂੰ ਤਾਂ ਪਤਾ, ਦੇਖ, ਕਈ ਵਾਰ ਅਗਲਾ ਯਕੀਨ ਨਹੀਂ ਕਰਦਾ।
ਆਏ ਮੰਡੀ ਤੇ ਆਪਾਂ ਜੋੜਾ ਵੇਚ ਕੇ ਜਾਂਦੇ ਜਾਂਦੇ।
ਬਿਲਕੁਲ, ਲੈ ਕੇ ਵੀ ਚੰਗੀਆਂ ਹੁੰਦੀਆਂ ਹਨਾ। ਤੇ ਬਾਕੀ ਬਾਈ ਜੇ ਕਿਸੇ ਨੇ ਤਸੱਲੀ ਕਰਨੀ ਆ, ਕੰਡਾ ਉਹਦਾ ਨਾਲ ਲੈ ਕੇ ਆਜੋ ਹਨਾ, ਦੋ ਤਿੰਨ ਟਾਈਮ।
ਕੋਈ ਚੱਕਰ ਨਹੀਂ ਬਾਈ, ਜਿੰਨਾ ਉਹ ਤੋਂ ਦੁੱਧ ਵੱਧ ਹੋਊਗਾ ਬਾਈ।
ਚੋ ਕੇ ਵੀ ਦੇਖ ਲਿਓ। ਠੀਕ ਆ, 12 ਕਿਲੋ ਦਾ ਪਲੱਸ ਹੋਊਗਾ।
ਪਲੱਸ ਹੋਊਗਾ।
ਤੇ ਕਿੰਨਾ ਕੁ ਦੁੱਧ ਰਹਿ ਜੂ ਜਗਤਾਰ ਮੰਨ ਲਾ?
ਇਹ ਬਾਈ 14 ਦੀ ਉਮੀਦ ਆ, 14-15 ਦਾ ਖੁੱਲਾ ਕੱਢਣਾ।
ਆਪਾਂ ਮੰਨ ਲਾ 14 ਮੰਨ ਕੇ ਦੇ ਦਿਆਂ ਵੀ 14 ਕਿਲੋ ਕੱਢੂਗੀ।
ਹਾਂ।
ਤੇ ਕੀ ਰੇਟ ਕਰਤਾ ਜਗਤਾਰ?
ਇਹਦਾ ਬਾਈ 1.5 ਹੈ, ਮੌਕੇ ਤੇ ਮਾਣ ਤਾਣ ਫੁੱਲ ਹੋਊਗਾ।
ਮਾਣ ਤਾਣ ਹੋ ਜਾਊਗਾ।
ਹਾਂਜੀ।
ਲੈ ਮਿੱਤਰੋ, 1.5 ਲੱਖ ਰੁਪਈਆ ਬਾਈ ਜਗਤਾਰ ਰੇਟ ਕਰਦਾ, ਮਾਣ ਤਾਣ ਹੋ ਜਾਊਗਾ ਮੌਕੇ ਤੇ। 12 ਕਿਲੋ ਪ੍ਰੋਪਰ ਜਿਹੜਾ ਹੁਣ ਇਸ ਟਾਈਮ ਦੁੱਧ ਤਿਆਰ ਆ, ਕੋਈ ਭਰਾ ਕੰਡਾ ਲੈ ਕੇ ਤੋਲ ਸਕਦਾ, ਮਗਰ ਕੱਟੀ ਆ, 8 ਦਿਨਾਂ ਸੂਈ ਹੋਈ ਹਨਾ।
ਹਾਂਜੀ, ਹਾਂਜੀ।
ਤੇ ਮੌਕੇ ਤੇ ਮਾਣ ਤਾਣ ਜ਼ਰੂਰ ਹੋ ਜਾਊਗਾ। ਲੈ 2 ਨੰਬਰ ਵਾਲੀ ਤੋਰ ਬਾਈ ਕੇਰਾਂ।
ਤੋਰੀਂ ਦੂਜੀ।
ਤੇ ਬਾਕੀ ਦੂਜੇ ਨੰਬਰ ਤੇ ਤੁਸੀਂ ਚੈੱਕ ਕਰ ਲਓ, ਇਹ ਵੀ ਝੋਟੀ ਤਾਜੀ ਸੂਈ ਹੋਈ ਆ।
ਇਹ ਵੀ, ਇਹ ਤਾਂ ਜਮੀ ਤਾਜੀ ਆ।
ਤਾਜੀ ਸੂਈ ਆ। ਤੇ ਬਾਕੀ ਬਾਈ ਕੋਲੇ ਯਾਰ ਮੇਨ ਯਾਰ ਗੱਲ ਇੱਥੇ ਆ ਕੇ ਮੁੱਕਦੀ ਆ ਵੀ ਚੰਗੇ ਪਸ਼ੂ ਖਰੀਦਦਾ ਬਾਈ, ਪੈਸੇ ਲਾਉਣ ਲੱਗਿਆ ਘੋਲ ਨਹੀਂ ਕਰਦਾ। ਤੇ ਕਈ ਵਾਰ ਹੁੰਦਾ ਨਾ ਜਿਵੇਂ ਤੋਕੜਾਂ ਫੋਕੜਾਂ ਖਰੀਦ ਲੈਂਦੇ, ਉਹ ਗੱਲ ਨਹੀਂ, ਸਿਰਾ ਨਗ ਹੋਣਗੇ ਜਿਹੜੇ ਹੋਣਗੇ, ਆਈ ਮੰਡੀ ਦੇ ਹੁੰਦੇ ਆ, ਚੰਗੇ ਟੌਪ ਕੁਆਲਿਟੀ ਵਾਲੇ ਪਸ਼ੂ ਲੈ ਕੇ ਪਹੁੰਚਦਾ। ਤੇ ਤੁਸੀਂ ਦੇਖ ਲਓ, ਚੈੱਕ ਕਰ ਲਓ, ਥਣ ਲੇਵਾ ਬਿਲਕੁਲ ਸਾਫ ਆ, ਓਕੇ ਰਿਪੋਰਟ ਆ।
ਠੀਕ ਆ, ਤੇ ਬਾਕੀ ਆਪਾਂ ਜਗਤਾਰ ਨੂੰ ਪੁੱਛਦੇ ਆ, ਇਹਦੀ ਵੀ ਜਾਣਕਾਰੀ ਲੈਣੇ ਆ। ਤੇ ਜਗਤਾਰ ਬਾਈ, ਕਿੰਨਵੇਂ ਸੂਏ ਝੋਟੀ ਇਹ?
ਇਹ ਬਾਈ, ਇਹ ਵੀ ਤੀਜਾ ਸੂਆ ਸੂਈ ਆ।
ਤੀਜਾ ਸੂਆ।
ਹਾਂਜੀ, ਇਹਦੇ ਮਗਰ ਹੈਗੀ, ਇਹਦੇ ਮਗਰ ਵੀ ਕੱਟੀ ਆ।
ਠੀਕ ਹੈ, ਇਹਦੇ ਮਗਰ ਵੀ ਕੱਟੀ ਆ।
ਬਸ ਇੱਕ ਦੋ ਦਿਨਾਂ ਦਾ ਫਰਕ ਆ ਵਿੱਚ ਦੀ ਇਹਨਾਂ ਦਾ, ਸਵਾਈ ਦਾ। ਤੇ ਇਹ ਮਗਰੋਂ ਸੂਈ ਆ, ਉਹ ਪਹਿਲਾਂ ਸੂਈ ਹੋਈ ਆ। ਇਹਦੇ ਥੱਲੇ 10 ਲੀਟਰ ਜਮਾ ਬੋਲਾ ਨੈਟ ਹੁਣ ਤਿਆਰ ਆ ਬਾਈ।
ਕੈ ਦਿਨ ਹੋਏ ਇਹਨੂੰ ਸੂਈ ਨੂੰ?
ਇਹਨੂੰ ਪੂਰਾ 10ਵਾਂ ਦਿਨ ਆ।
10 ਦਿਨ।
10ਵਾਂ ਦਿਨ, ਹਾਂ।
10ਵਾਂ ਦਿਨ ਆ। ਤੇ ਮਗਰ ਕੱਟੀ ਆ?
ਕੱਟੀ ਜੀ, ਕੱਟੀ।
ਮਗਰ ਕੱਟੀ ਆ, 10 ਕਿਲੋ ਦੁੱਧ ਆ।
10 ਕਿਲੋ ਬੋਲਾ ਤਿਆਰ ਆ।
ਕਿੰਨਾ ਕੁ ਦੇ ਦੂ ਦੁੱਧ ਮੰਨ ਲਾ ਇਹ?
ਬਾਈ, ਮੈਂ ਤਾਂ ਬਾਹਲਾ ਤਾਂ ਕਹਿਣ ਦਾ ਕੋਈ ਦਮ ਹੀ ਨਹੀਂ। 13 14 ਦੇ ਦੇ, 13 ਦੇ ਦੇ, ਬਹੁਤ ਹੈ।
ਠੀਕ ਆ, ਵੀ 13 ਮੰਨ ਕੇ ਆਪਾਂ ਕਹਿ ਦਾਂਗੇ ਵੀ ਯਾਰ ਲੈ ਜਾਓ।
रे भाई, या कोन देंदी दूध, या तो आज भी लात मारै है। ले ये रे छोरा सुआ।
अरे डट जा, डट जा, क्यों तू आप भी मरे, डांगरां ने मारे, जहर लाण लाग रहा तू।
ताऊ, दूध कोन देंदी?
दूध कित तै देगी, तू जहर लाग रहा यू। इसा डांगरां गेल धक्का नहीं करया करदे, अर देण की चीज दिया रे डांगरां ने।
फिर तू बता रे ताऊ, के देऊं मैं इसती?
तो यू दिया रो भाई, राइट मिल्क बूस्टर, धार काढण तै आधा घंटा पहला एक कप तड़की सांझ, अर फिर देख भाई साहब, दूध रे, ओए होए, बढ़िया तो पसा होगा, दो घूंट दूध की फालतू आवेगी।
और अधिक जानकारी के लिए इस नंबर पे कांटेक्ट कर सकते हैं आप, 7890042000।
16 ਕਹੀ ਜਾਈ, ਉਹ ਕੱਚੀ।
ਠੀਕ ਆ, ਵੀ 13 ਆਪਾਂ ਮੰਨ ਕੇ ਦੇ ਦਾਂਗੇ।
13 ਮੰਨ ਕੇ, ਹਾਂ ਬਾਈ।
ਠੀਕ ਹੈ, ਲੈ ਮਿੱਤਰੋ, 10 ਕਿਲੋ ਜਿਹੜਾ ਹੁਣ ਪ੍ਰੋਪਰ ਤਿਆਰ ਆ, 10 ਦਿਨਾਂ ਦੀ ਸੂਈ ਆ, ਮਗਰ ਕੱਟੀ ਆ। ਬਾਈ ਕਹਿੰਦਾ 13 ਕਿਲੋ ਦੁੱਧ ਇਹ ਦੇ ਦੂਗੀ, ਕਿਉਂ ਹਜੇ ਤਾਂ 10 ਦਿਨ ਹੋਏ ਸੂਈ ਨੂੰ, ਘੱਟੋ ਘੱਟ ਵੀ ਦੁੱਧ ਆ ਮਹੀਨੇ ਤੱਕ ਨੇ ਚੱਲਣਾਗਾ, ਹਨਾ? ਤੇ ਬਾਕੀ ਮੈਲਾ ਮੂਲਾ ਸੱਟ ਗਈ ਤੇ ਸਫਾਈ ਹੋ ਗਈ ਦੁੱਧ।
ਜਮਾ ਸਾਫ ਆ ਬਾਈ, ਓਕੇ, ਜੇਰਾਂ ਜੂਰਾਂ ਦੀ ਡਨ ਆ, ਸਾਰਾ ਕੰਪਲੀਟ।
ਮੈਲਾ ਤਾਂ ਸੁੱਟੂ ਹਜੇ।
ਜਮਾ, ਹਾਂ, ਉਹ ਚੱਲੂ।
ਠੀਕ ਆ। ਤੇ ਬਾਈ ਰੇਟ ਦੀ ਗੱਲ ਐ ਜਗਤਾਰ, ਇਹਦਾ ਰੇਟ ਕੀ ਕਰਦਾ?
ਰੇਟ ਬਾਈ ਇਹਦਾ 1.35 ਆ।
1 ਲੱਖ ਤੇ 35,000।
35,000 ਇਹਦਾ ਮੁੱਲ, ਮਾਣ ਤਾਣ ਇਹਦਾ ਫੁੱਲ ਕਰਾਂਗੇ।
ਠੀਕ ਆ, ਮਾਣ ਤਾਣ ਹੋ ਜਾਊਗਾ।
ਮਾਣ ਤਾਣ ਹੋਊਗਾ ਲਾਜ਼ਮੀ।
ਰੇਟ 1,35,000 ਆ, ਮਾਣ ਤਾਣ ਹੋ ਜਾਊਗਾ। ਬਾਕੀ ਤੁਸੀਂ ਬਾਈ ਜਗਤਾਰ ਨਾਲ ਸੰਪਰਕ ਕਰ ਲਿਓ। ਇੱਕ ਵਾਰੀ ਐਡਰੈਸ ਹੋਰ ਨੋਟ ਕਰ ਲਓ ਬਾਈ, ਬੋਲ ਐਡਰੈਸ।
ਪਿੰਡ ਉੱਭਾ ਜੀ, ਜ਼ਿਲ੍ਹਾ ਮਾਨਸਾ, ਨਾਮ ਜਗਤਾਰ ਸਿੰਘ, ਮੋਬਾਈਲ ਨੰਬਰ 6239650945।
ਠੀਕ ਆ।
ਜੋ ਵੀ ਮੇਰਾ ਭਰਾ ਸਾਥੋਂ ਆਪਾਂ ਤੋਂ ਪਸ਼ੂ ਖਰੀਦਣਾ ਚਾਹੁੰਦਾ, ਘਰੇ ਵੀ ਮਿਲ ਸਕਦਾ ਆਪਣੇ ਨਾਲ।
ਠੀਕ ਆ।
ਮੰਡੀ ਤੇ ਤਾਂ ਪਾਈ ਮੰਡੀ ਤੇ ਹੁੰਨੀ ਹੁੰਨੀ।
ਹੁੰਨੀ ਹੁੰਨੀ ਆ। ਇੱਥੇ ਆਪਣਾ ਅੱਡਾ ਪੱਕੀ ਹੈ ਨਾ?
ਪੱਕੀ ਹੈ, ਪੱਕੀ ਤੌਣੀ ਆਪਣੀ।
ਐਸੇ ਅੱਡੇ ਤੇ ਪੱਕੀ ਹੁੰਦਾ ਬਾਈ, ਚੰਗੇ ਪਸ਼ੂ ਲੈ ਕੇ ਆਉਂਦਾ ਤੇ ਟੌਪ ਕੁਆਲਿਟੀ ਹੈ। ਬਾਕੀ ਤੁਸੀਂ ਬਾਈ ਨਾਲ ਸੰਪਰਕ ਕਰਕੇ ਪੂਰੀ ਜਾਣਕਾਰੀ ਲੈ ਸਕਦੇ ਹੋ। ਚੰਗੇ ਦੁੱਧ ਵਾਲੇ, ਕਿਸੇ ਵੀ ਤਰ੍ਹਾਂ ਦਾ ਕੋਈ ਲਾਂਭਾ ਨਹੀਂ ਹੋਊਗਾ, ਕਿਉਂਕਿ ਬਾਈ ਚੰਗੇ ਪਸ਼ੂ ਖਰੀਦਦਾ। ਤੇ ਬਾਈ ਕੋਲ ਨਾ ਸਿਰਾ ਪੀਸ ਲਈ ਖੜਾ ਯਾਰ, ਜਿਵੇਂ ਆਪਾਂ ਕਹਿੰਦੇ ਗੱਲਬਾਤ ਓਕੇ ਆ। ਤੇ ਬਾਕੀ ਤਿਆਰ ਤੂਰ ਚੰਗੀ ਕਰੀ ਹੋਈ ਆ ਤੇ ਪੂਰੀ ਜਾਣਕਾਰੀ ਆਪਾਂ ਬਾਈ ਤੋਂ ਲੈ ਕੇ ਦਵਾਂ। ਤਾਜੀ ਸੂਈ ਹੋਈ ਆ, ਚੰਗੇ ਦੁੱਧ ਵਾਲੀ ਆ, ਹਨਾ? ਤੇ ਥੋੜੇ ਸੱਟ ਲੱਗ ਗਈ ਨਾ।
2.35 ਹੈ ਜੀ।
ਤੇ ਬਾਕੀ ਉੱਤਰ ਦੇ ਥੋੜਾ ਜਿਹਾ, ਜਿਵੇਂ ਆਪਾਂ ਕਹਦੀਏ ਪੈਰ ਤੇ ਸੱਟ ਵੱਜੀ ਹੋਈ ਆ, ਤੇ ਪਿੱਠ ਪੁੱਠ ਵਾਲੀ ਚੰਗੀ ਵਾਲੀ।
2.35 ਹੈ ਜੀ।
ਤੇ ਬਾਕੀ ਬਾਈ ਨੇ ਵੀ ਕਸਰ ਨਹੀਂ ਛੱਡੀ ਨਾ ਸ਼ਿਕਾਰ ਕੰਨੀਓਂ, ਚੰਗੇ ਦੁੱਧ ਵਾਲੀ ਆ। ਤੇ ਪੂਰੀ ਡਿਟੇਲ ਆਪਾਂ ਲੈ ਕੇ ਦਿੰਨੇ ਆ, ਕੀ ਦੁੱਧ ਬਾਅਦ ਆ, ਕਿੰਨਾ ਕੁ ਰੇਟ ਕਰਦਾ। ਤੇ ਥਣ ਲੇਵਾ ਬਿਲਕੁਲ ਸਾਫ, ਬੰਨ੍ਹ ਦੇ ਬਾਈ, ਬੰਨ੍ਹ ਦੇ। ਤੇ ਬਾਕੀ ਇੱਕ ਵਾਰੀ ਤੁਸੀਂ ਬੱਚੇ ਦਾ ਜ਼ਰੂਰ ਨਿਗਾਹ ਮਾਰ ਲਓ, ਸਾਹਮਣੇ ਬੱਚੇ ਦਾ ਨਾੜੂ ਜਿਹੜਾ ਦਿਸ ਰਿਹਾ।
ਕੱਲ੍ਹ ਹੀ ਸੂਈ ਹੈ ਜੀ।
ਕੱਲ੍ਹ ਸੂਈ ਆ। ਤੇ ਬਾਕੀ ਪੂਰੀ ਗੱਲਬਾਤ ਆਪਾਂ ਬਾਈ ਨਾਲ ਕਰਦੇ ਆ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਬਾਈ ਨਾਮ ਦੱਸਿਓ।
ਨਾਂ ਕੁਲਵੰਤ ਸਿੰਘ ਜੀ।
ਠੀਕ ਆ।
ਤੇ ਰੇਟ ਦੱਸ ਦੇ ਪਹਿਲਾਂ ਬਾਈ ਨੂੰ।
ਰੇਟ 2.35 ਹੈ ਜੀ। ਹਾਂਜੀ।
ਤੇ ਕੁਲਵੰਤ ਬਾਈ, ਜੇ
16 ਲੀਟਰ ਦੁੱਧ ਦਾ ਨੈਟ ਜੀ।
ਝੋਟੀ ਦੁੱਧ ਦਾ ਗੱਲ ਕਰ ਲਈਏ ਬਾਈ ਕੁਲਵੰਤ, ਮੰਨ ਲਾ ਕਿੰਨਵੇਂ ਸੂਏ ਆ?
ਇਹ ਜੀ ਦੂਜੇ ਹੈ ਜੀ।
ਦੂਜੇ ਸੂਏ, ਠੀਕ ਆ। ਕੱਲ ਸੂਈ ਆ?
ਹਾਂਜੀ।
ਠੀਕ ਆ। ਤੇ ਮੰਨ ਲਾ ਦੁੱਧ ਹੁਣ ਕਿੰਨਾ ਕੱਢਿਆ ਬੋਲਾ?
16 ਤਿਆਰ ਹੈ।
ਹੁਣ?
18 ਦੇ ਜੀ।
ਹੁਣ ਜਮਾ ਤਿਆਰ ਆ?
ਤਿਆਰ ਹੈ ਜੀ।
ਮਣਿਆ ਦੋਗੇ?
ਹਾਂਜੀ।
ਕਈ ਵਾਰ ਅਗਲਾ ਕਹਿੰਦਾ ਅਸੀਂ ਮਿਣ ਕੇ ਦੇਖਣਾ ਯਾਰ।
ਪੂਰਾ ਜੀ।
ਠੀਕ ਆ।
ਤਸੱਲੀ ਨਾਲ ਦੇਵਾਂਗੇ ਜੀ।
ਠੀਕ ਆ, ਪੂਰੀ ਤਸੱਲੀ ਨਾਲ। ਮਗਰ ਕੱਟੀ ਹੈ ਨਾ?
ਹਾਂਜੀ, ਹਾਂਜੀ।
ਮਗਰ ਕੱਟੀ ਆ ਤੇ ਬਾਕੀ ਚੰਗੇ ਦੁੱਧ ਵਾਲੀ ਆ। ਬਾਈ ਕਹਿੰਦਾ 18 ਕਿਲੋ ਦੀ ਗਾਰੰਟੀ ਦੇ ਕੇ ਤੋਰਾਂਗੇ। ਤੇ ਬਾਕੀ ਬਾਈ ਰੇਟ ਦੀ ਗੱਲ ਆਂਦੀ ਆ ਆਪਣਾ।
ਰੇਟ
2.35।
2.35, ਠੀਕ ਆ। 2,35,000 ਬਾਈ ਰੇਟ ਕਰਦਾ। ਮਾਨਸਾ ਮੰਡੀ ਤੇ ਲੈ ਕੇ ਆਇਆ ਸੀਗਾ ਤੇ ਮਾਣ ਤਾਣ ਵਿੱਚੋਂ ਕਹਿੰਦਾ ਜ਼ਰੂਰ ਕਰ ਦਿਆਂਗੇ। ਰੇਟ ਮੰਡੀ ਦੇ ਹਿਸਾਬ ਕਰਨਾ ਹੁੰਦਾ, ਬਾਕੀ ਸੌਦਾ ਜਦੋਂ ਹੁੰਦਾ ਉਦੋਂ ਮਾਣ ਤਾਣ ਜ਼ਰੂਰ ਹੋ ਜਾਊਗਾ। ਮਗਰ ਕੱਟੀ ਆ ਮਿੱਤਰੋ, ਚੰਗੇ ਦੁੱਧ ਵਾਲੀ ਆ ਤੇ ਥਣ ਲੇਵਾ ਬਿਲਕੁਲ ਸਾਫ਼ ਆ। ਦੁੱਧ ਬਾਈ ਕਹਿੰਦਾ ਹੁਣ ਵੀ ਤੁਸੀਂ ਮਿਣ ਕੇ ਲੈ ਜਾਓ, ਗਾਰੰਟੀ ਵਾਲਾ। ਸਾਰੀ ਮੰਡੀ ਚੋਂ ਮੰਨ ਲਾ ਚੰਗੀ ਮੱਝ ਆ ਗਈ। ਤੇ ਬਾਕੀ ਤੁਸੀਂ ਬਾਈ ਨਾਲ ਇੱਥੇ ਆ ਕੇ ਮਿਲ ਸਕਦੇ ਹੋ। ਥਣ ਲੇਵਾ ਬਿਲਕੁਲ ਓਕੇ ਆ। ਤੇ ਬਾਕੀ ਆਪਾਂ ਨੂੰ ਲਿਆਉਟਾ ਦੱਸਦਾ ਹਨਾ ਵੀ ਚਵਾਈ ਚੂਈ ਕਿਵੇਂ ਬਾਈ?
ਪੂਰੀ ਹੈ ਜੀ।
ਓਕੇ ਆ।
ਓਕੇ ਆ ਜੀ।
ਤੇ ਬਾਕੀ ਦੱਸਦਾ ਯਾਰ ਮੱਝ ਵੀ ਦੁੱਧ ਚੰਗਾ ਕੱਢੂਗੀ ਹਨਾ। ਤੇ ਮਗਰ ਕੱਟੀ ਹੈਗੀ। ਬਾਕੀ ਬਾਈ ਨਾਲ ਇੱਥੇ ਆ ਕੇ ਤੁਸੀਂ ਤਾਲਮੇਲ ਬਣਾ ਸਕਦੇ ਹੋ। ਗੱਗੀ ਮਿਲਿਆ ਆਪਾਂ ਨੂੰ, ਪੁਰਾਣਾ ਬੰਦਾ ਹਨਾ, ਵਪਾਰੀ ਆ, ਬਾਈ ਕੋਲੇ ਚੰਗੇ ਨਗ ਹੁੰਦੇ ਆ। ਅੱਜ ਦੀ ਸ਼ੁਰੂਆਤ ਕਰਦੇ ਆ ਇਸ ਨਵੀਂ ਵੀਡੀਓ ਦੇ ਨਾਲ ਬੂਰੀ ਮੱਝ ਤੋਂ। ਲੈ ਵੀ ਤੋਰ ਗੱਗੀ ਕੇਰਾਂ। ਤੇ ਤੋਕੜ ਆ ਗਈ। ਤੇ ਬਾਕੀ ਫੇਰ ਆਪਾਂ ਬਾਈ ਤੋਂ ਸਾਰੀ ਗੱਲਬਾਤ ਪੁੱਛਾਂਗੇ। ਇੱਕ ਵਾਰੀ ਤੁਰਦੀ ਤੁਸੀਂ ਚੈੱਕ ਕਰੋ ਤੇ ਪੂਰੀ ਵਧੀਆ ਜਿਹੜੀ ਝੋਟੀ ਆ ਬੂਰੀ। ਕਈ ਵਾਰ ਭਰਾ ਕਹਿੰਦੇ ਨਾ ਸ਼ੌਕੀਨ ਤੇ ਤਾਜੀ ਵਾਂਗੂ ਯਾਰ ਪਿਆ ਲੇਵਾ ਲੂਵਾ ਹਨਾ, ਪੂਰਾ ਫਸਮਾ ਵਧੀਆ ਤੇ ਚੰਗੀ ਝੋਟੀ। ਕਿੰਨੀ ਗੱਭਣ ਆ, ਕਿੰਨਾ ਦੁੱਧ ਆ, ਸਾਰੀ ਗੱਲਬਾਤ ਕਰਾਂਗੇ। ਜੇਕਰ ਮਿੱਤਰੋ ਤੁਸੀਂ ਪਸ਼ੂ ਕੋਈ ਖਰੀਦਣਾ ਚੰਗਾ ਤਾਂ ਤੁਹਾਨੂੰ ਮਾਨਸਾ ਮੰਡੀ ਤੇ ਆਉਣਾ ਪੈਣਾ, ਕਿਉਂਕਿ ਜਿਹੜੀ ਇਹ ਮੰਡੀ ਆ ਸ਼ੁੱਕਰਵਾਰ ਨੂੰ ਲੱਗਦੀ ਆ। ਤੇ ਬਾਕੀ ਆਪਾਂ ਬਾਈ ਨਾਲ ਸਾਰੀ ਗੱਲਬਾਤ ਕਰਕੇ ਜਾਣਕਾਰੀ ਲੈ ਕੇ ਡਿਟੇਲ ਸਾਂਝੀ ਕਰਦੇ ਆਂ। ਤੇ ਆਹ ਸਾਹਮਣੇ ਜਿਹੜੇ ਇਹਦਾ ਬੱਚਾ ਦੇਖ ਲਓ ਤੁਸੀਂ ਹਨਾ, ਬੂਰੇ ਰੰਗ ਦਾ, ਤੇ ਨੀਲੀ ਰਾਵੀ ਬੂਰੇ ਗ੍ਰੇਡਡ ਮੱਝ ਆ ਗਈ। ਤੇ ਬਾਕੀ ਕੱਲੀ ਕੱਲੀ ਮੱਝ ਤੋਰ ਕੇ ਦਿਖਾਈ ਜਾਵਾਂ, ਨਾਲ ਦੀ ਨਾਲ ਡਿਟੇਲ ਸਾਂਝੀ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਦੱਸੋ ਬਾਈ ਪਹਿਲਾਂ ਤਾਂ।
ਆਪਣਾ ਨਾਮ ਗੱਗੀ ਹੈ ਜੀ।
ਠੀਕ ਆ ਗੱਗੀ, ਮੰਨ ਲਾ ਜੇ ਆਪਾਂ ਬਾਈ ਗੱਲ ਕਰ ਲਈਏ ਬੂਰੀ ਝੋਟੀ ਦੀ।
ਹਾਂਜੀ।
ਤੇ ਮੰਨ ਲਾ ਕਿੰਨਵੇਂ ਸੂਏ ਹੈਗੀ?
ਦੂਜਾ ਸੂਆ ਜੀ।
ਦੂਜਾ ਸੂਆ।
ਹਾਂਜੀ।
ਤੇ ਮੰਨ ਲਾ ਗੱਭਣ ਕਿੰਨੇ ਟਾਈਮ ਦੀ ਹੈ?
ਗੱਭਣ ਤਾਂ ਵੀਰੇ ਹੈਗੀ ਆ 2 ਕੁ ਮਹੀਨਿਆਂ ਦੀ, ਆਪਾਂ ਖਾਲੀ ਕਹਿ ਕੇ ਦੇਵਾਂਗੇ।
ਚੈੱਕ ਤਾਂ ਨਹੀਂ ਕਰਾਈ?
ਨਾ, ਚੈੱਕ ਕਰਾਈ ਨਹੀਂ।
ਠੀਕ ਆ, ਮਗਰ ਕੱਟੀ ਆ?
ਮਗਰ ਕੱਟੀ ਆ ਜੀ।
ਦੁੱਧ?
ਦੁੱਧ 10 ਕਿਲੋ ਜੀ।
ਪੂਰਾ?
ਹਾਂਜੀ।
10 ਕਿਲੋ ਦੁੱਧ ਆ ਤੇ ਮੰਨ ਲਾ ਬੂਰੀ ਕੱਟੀ ਆ ਮਗਰ। ਤੇ ਬਾਕੀ ਰੇਟ ਦਾ ਕੀ ਕਰਦਾ?
ਰੇਟ ਇਹਦਾ ਲੱਖ ਰੁਪਿਆ ਜੀ, ਹਾਂ ਨਾ ਜੀ 95,000 ਦੀ ਛੱਡਾਂਗੇ।
5000 ਹੀ ਮਾਣ ਤਾਣ ਕਰੇਗਾ?
ਹਾਂਜੀ।
ਰੇਟ ਲੱਖ ਰੁਪਿਆ, 95,000 ਦੀ ਬਾਈ ਕਹਿੰਦਾ ਵੇਚਣੀ ਆ।
ਜੇ ਕੋਈ ਆਪਣੀ ਵੀਡੀਓ ਲਾਈਕ ਕਰਕੇ ਆਊ, 1000 1000 ਹੋਰ ਛੱਡ ਦਿਆਂਗੇ।
1000 ਰੁਪਿਆ ਹੋਰ ਕਹਿੰਦਾ ਮਾਣ ਤਾਣ ਕਰ ਦਿਆਂਗੇ। ਤੇ ਬਾਕੀ 2 ਨੰਬਰ ਵਾਲੀ ਤੋਰ ਬਾਈ, 2 ਨੰਬਰ ਤੇ ਤੋਰ ਕੇ ਦਿਖਾਉਣਾ ਤੁਹਾਨੂੰ ਵਧੀਆ ਜੀ। ਤੇ 2 ਨੰਬਰ ਤੇ ਤੁਰਦੀ ਤੁਸੀਂ ਝੋਟੀ ਚੈੱਕ ਕਰ ਲਓ। ਇਹ ਆ ਥੋੜੇ ਸਿੰਗ ਜ਼ਰੂਰ ਟੇਢੇ ਜਿਹੇ ਹਨਾ, ਤੇ ਝੋਟੀ ਚੰਗੀ ਹੈਗੀ, ਥਣ ਲੇਵਾ ਬਿਲਕੁਲ ਸਾਫ਼ ਆ। ਤੇ ਸੂਈ ਇਹ ਵੀ ਹੈਗੀ ਮਹੀਨਾ ਡੇਢ ਮਹੀਨੇ ਦੀ, ਬਾਕੀ ਆਪਾਂ ਪੁੱਛ ਕੇ ਬਾਈ ਤੋਂ ਗੱਲਬਾਤ ਕਰਾਂਗੇ। ਥਣ ਲੇਵਾ ਬਿਲਕੁਲ ਓਕੇ ਆ ਜਮਾ, ਚਾਰੇ ਥਣ ਕੱਲਾ ਕੱਲਾ।
ਤੇ ਵਧੀਆ ਸਾਫ਼ ਚਵਾਈ ਦੀ ਜੇ ਆਪਾਂ ਕਹੀਏ ਹਨਾ, ਸਿੰਗ ਥੋੜੇ ਬੰਨ੍ਹ ਦੇ ਬਸ, ਸਿੰਗ ਥੋੜੇ ਜ਼ਰੂਰ ਟੇਢੇ ਮੇਢੇ ਆ ਤੇ ਦੁੱਧ ਵਾਲੀ ਝੋਟੀ ਹੈ ਜੇ ਆਪਾਂ ਗੱਲ ਕਰ ਲਈਏ। ਬਾਕੀ ਇਹਦੀ ਵੀ ਨਾਲ ਦੀ ਨਾਲ ਆਪਾਂ ਡਿਟੇਲ ਲੈ ਕੇ ਦੇਈ ਜਾਵਾਂਗੇ ਬਾਈ ਤੋਂ, ਤੇ ਕੀ ਰੇਟ ਆ, ਕਿੰਨਾ ਹੋਆ। ਤੇ ਗੱਗੀ, ਜੇ ਆਪਾਂ ਇਹਦੀ ਗੱਲ ਕਰੀਏ ਬਾਈ, ਕਿੰਨਵੇਂ ਸੂਏ ਗੀ?
ਇਹ ਵੀ ਦੂਜਾ ਸੂਆ, ਤੀਜੇ ਲਈ ਗੱਭਣ ਆ, 3 ਮਹੀਨਿਆਂ ਦੀ।
ਦੂਜਾ ਸੂਆ, ਤੀਜੇ ਲਈ ਗੱਭਣ ਆ, 3 ਮਹੀਨੇ, ਚੈੱਕ ਪਾਸ ਆ?
ਚੈੱਕ ਪਾਸ ਜੀ।
ਤਸੱਲੀ ਕਰਾ ਲੇ।
ਹਾਂਜੀ, ਤਸੱਲੀ ਕਰਕੇ।
ਦੁੱਧ ਕਿੰਨਾ ਗਾ?
ਦੁੱਧ ਕੋਈ 12 ਨਹੀਂ, ਕੋਈ 13 ਨਹੀਂ, 10 ਦੇ ਲੀਟਰ ਮਾਰ ਕੇ ਲੈ ਕੇ ਜਾਵੇ, ਠੰਡਾ ਕਰਕੇ ਆਵੇ।
10 ਕਿਲੋ ਮੰਨ ਲਾ ਕੰਡਾ ਲੈ ਕੇ ਜੋਖ ਕੇ ਲੈ ਜਾਏ।
ਹਾਂਜੀ, ਆਪਦਾ ਕੰਡਾ ਤੇ ਬਾਲਟੀ ਲਿਆਵੇ, ਜੋਖ ਕੇ ਲੈ ਜਾਏ ਜੀ।
10 ਕਿਲੋ ਦੁੱਧ ਤੁਸੀਂ ਜੋਖ ਕੇ ਲੈ ਜਾਓ। ਤੇ ਬਾਕੀ ਮਗਰ ਬਾਈ ਕੱਟਾ ਕੱਟੀ ਆ?
ਮਗਰ ਕੱਟਾ ਜੀ।
ਮਗਰ ਕੱਟਾ।
ਹਾਂਜੀ।
ਤੇ ਗੱਗੀ, ਰੇਟ ਇਹਦਾ ਬਾਈ ਕੀ ਕਰਤਾ?
ਇਹਦਾ ਵੀ ਲੱਖ ਰੁਪਈਆ ਜੀ।
1 ਲੱਖ ਰੁਪਈਆ।
ਹਾਂਜੀ।
ਮਾਣ ਤਾਣ ਹੋ ਜਾਊਗਾ?
ਇਹਦਾ ਵੀ ਮਾਣ ਤਾਣ ਹੋਊਗਾ ਜੀ ਖੁੱਲ੍ਹਾ।
ਠੀਕ ਆ, ਲੈ ਵੀ ਮਾਣ ਤਾਣ ਇਹਦਾ ਵੀ ਹੋ ਜਾਊਗਾ, ਰੇਟ ਲੱਖ ਰੁਪਈਆ। ਜਰਾ ਲੱਗਦਾ ਐ ਕਿ ਜਿਵੇਂ ਤਾਜ਼ੀ ਸੂਈ ਹੁੰਦੀ ਹੈ ਨਾ।
ਹਾਂਜੀ, ਹਾਂ।
ਪਸਮਾ ਪਸਮੂ ਪੂਰਾ ਸਿਰਾ ਜਮਾ ਨਾ।
ਸਿਰਾ ਪਸਮਾ ਜੀ।
ਤੇ ਤੋਰ ਬਈ ਤੀਜੇ ਨੰਬਰ ਵਾਲੀ ਕਰਾਂ। ਇਹ ਥੋੜਾ ਜਿਹਾ ਫਿੱਕੀ ਜ਼ਰੂਰ ਆ, ਲਿੱਸੀ ਹੈਗੀ। ਤੇ ਬਾਕੀ ਤੁਸੀਂ ਇਹ ਵੀ ਤੁਰਦੀ ਚੈੱਕ ਕਰ ਲਓ। ਤੇ ਬਾਕੀ ਅੱਜ ਬਾਈ ਕੋਲੇ ਨਾ ਤੋਕੜੀਆਂ ਲੈ ਕੇ ਆਇਆ ਕਹਿੰਦਾ, ਤੇ ਇਕੱਠੀਆਂ ਕਰਕੇ ਜਿਵੇਂ ਕਹਿੰਦੇ ਭਾਲ ਕੇ ਲਿਆ। ਇਹ ਥੋੜਾ ਜਿਹਾ ਜਿਵੇਂ ਕਹਦੀਏ ਵੱਡਿਆਂ 'ਚ ਆ ਜਾਂਦੀ ਆ, ਤੇ ਉਹ ਹਿਸਾਬ ਦੀ ਮੰਨ ਲਾ ਰੇਟ ਹੋਊਗਾ। ਤੇ ਬਾਕੀ ਇਹਦਾ ਵੀ ਆਪਾਂ ਜਾਣਕਾਰੀ ਲੈ ਕੇ ਦਿੰਨੇ ਆ, ਤੇ ਬਾਕੀ ਗੱਲਬਾਤ ਆਪਾਂ ਬਾਈ ਨਾਲ ਕਰਦੇ ਆ। ਤੇ ਵੱਡੀ ਆ, ਥੋੜੀ ਲਿੱਸੀ ਆ, ਜਿਵੇਂ ਕਹਦੇ ਥੋੜਾ ਜਿਹਾ ਸਾਂਭ ਸੰਭਾਲ ਚ ਘੱਟ ਹੋਈ ਜਾਂਦੀ ਹੈ ਨਾ। ਤੇ ਚਾਰੇ ਥਣ ਕੱਲੇ ਕੱਲੇ ਨੇ। ਤੇ ਬਾਕੀ ਇਹਦੇ ਮਗਰ ਗੱਗੀ ਬਾਈ ਕੱਟੀ ਹੈ ਕੱਟਾ?
ਇਹਦੇ ਮਗਰ ਕੱਟੀ ਹੈ ਜੀ।
ਇਹਦੇ ਮਗਰ ਕੱਟੀ ਹੈ। ਕਿੰਨੇ ਟਾਈਮ ਦੀ ਸੂਈ ਹੋਈ ਆ?
ਇਹ 2.5 ਮਹੀਨੇ 3 ਦੀ ਸੂਈ ਹੈ।
2.5 ਮਹੀਨਿਆਂ ਦੀ।
ਹਾਂਜੀ।
ਠੀਕ ਆ। ਤੇ ਗੱਭਣ ਕਿੰਨੇ ਟਾਈਮ ਦੀ ਆ?
ਗੱਭਣ ਨਹੀਂ ਹੈਗੀ ਬਾਈ।
ਗੱਭਣ ਨਹੀਂ ਹੈਗੀ, 2.5 ਮਹੀਨੇ ਸੂਈ ਹੋਈ ਆ।
ਹਾਂਜੀ।
ਦੁੱਧ ਕਿੰਨਾ?
ਦੁੱਧ 8 ਲੀਟਰ ਜੀ।
8 ਲੀਟਰ ਦੁੱਧ ਆ।
ਹਾਂਜੀ।
ਠੀਕ ਆ, ਲਿੱਸੀ ਵਾਲੀ ਲੱਗਦੀ ਹੈ ਨਾ?
ਲਿੱਸੀ ਆ, ਫਿੱਕੇ ਘਰੋਂ ਆਈ ਹੈ ਜੀ।
ਫਿੱਕੇ ਘਰੋਂ ਆਈ ਆ।
ਹਾਂਜੀ।
ਤੇ ਕੀ ਮੁੱਲ ਕਰਤਾ ਬਾਈ ਇਹਦਾ?
ਇਹਦਾ 75,000 ਜੀ।
75,000।
ਹਾਂਜੀ।
ਮਾਣ ਤਾਣ?
ਮਾਣ ਤਾਣ ਹੋ ਜੂ ਇਹਦਾ ਵੀ।
ਠੀਕ ਆ। ਕਿੰਨੇ ਦੇਣੀ ਆ ਲਾਸਟ, ਇੱਕੀ ਮੁਕਾ ਦੇ।
ਇੱਕੋ ਹੀ?
ਹਾਂ ਨਾ ਵੀ।
70,000 ਦੀ ਦੇ ਦਾਂਗੇ ਜੀ।
ਲੈ ਵੀ ਕਹਿੰਦਾ 70,000 ਦੀ ਮੱਝ ਦੇ ਦਾਂਗੇ। ਦੇਖੋ, 70,000 ਦਾ ਰੇਟ ਮੰਡੀ 'ਚ ਮੇਰੇ ਹਿਸਾਬ ਨਾਲ ਤਾਂ ਹੋਣਾ ਨਹੀਂ, ਕਿਉਂਕਿ ਮਹਿੰਗਾਈ ਬਹੁਤ ਆ ਗਈ। ਤੇ ਬਾਈ ਨੇ 2.5 ਮਹੀਨੇ ਸੂਈ ਹੋਈ ਆ, 70,000 ਦੀ ਮੱਝ ਕਹਿੰਦਾ ਖੋਲ ਕੇ ਲੈ ਜਾਓ, ਮਾਣ ਤਾਣ ਵਿੱਚੇ ਕਰਕੇ। ਠੀਕ ਆ। ਤੇ ਬਾਕੀ ਦੁੱਧ ਦਾ ਕਿੰਨਾ ਸੀ ਬਾਈ?
8 ਲੀਟਰ ਜੀ।
8 ਲੀਟਰ ਦੁੱਧ ਜਮਾ ਪੂਰਾ ਮੁੱਕ ਦਾ ਤਿਆਰ ਆ। ਤੇ 4 ਨੰਬਰ ਵਾਲੀ ਤੋਰ ਕਰਾਂ। ਇਹ ਵੀ ਤੋਕੜਾ?
ਹਾਂਜੀ, ਇਹ ਵੀ ਤੋਕੜਾ।
ਇਹ ਵੀ ਤੋਕੜਾ। ਬਾਈ ਕੋਲੇ ਸਾਰੀਆਂ ਅੱਜ ਮੰਨ ਲਾ ਤੋਕੜਾਂ ਇਕੱਠੀਆਂ ਕਰੀਆਂ ਹੋਈਆਂ ਨੇ। ਤੁਰਦੀ ਤੁਸੀਂ ਇਹ ਵੀ ਚੈੱਕ ਕਰ ਲਓ। ਠੀਕ ਹੈ, ਥਣ ਲੇਵਾ ਸਾਫ ਆ। ਤੇ ਬਾਕੀ ਆਪਾਂ ਰੇਟ ਰੂਟ ਬਾਈ ਨੂੰ ਪੁੱਛ ਕੇ ਦੱਸਦੇ ਆ। ਤੇ ਕੱਦ ਥੋੜਾ ਦਰਮਿਆਨਾ ਜ਼ਰੂਰ ਆ। ਤੇ ਮਗਰ ਇਹਦੇ
ਮਗਰ ਕੱਟੀ ਹੈ।
ਕੱਟੀ ਆ, ਮਗਰ ਇਹਦੇ ਵੀ ਕੱਟੀ ਆ। ਤੇ ਬਾਕੀ ਕੱਟੀਆਂ ਵਾਲੀਆਂ ਤੁਹਾਨੂੰ ਮੱਝਾਂ ਮਿਲ ਜਾਣੀਆਂ, ਜੇ ਕਈ ਵਾਰ ਕੱਲੀਆਂ ਤੋਕੜਾਂ ਲੈਣੀਆਂ ਹੁੰਦੀਆਂ ਨਾ, ਤਾਂ ਉਹ ਵੀ ਖਰੀਦ ਸਕਦਾ। ਥਣ ਲੇਵਾ ਸਾਫ ਆ ਬਿਲਕੁਲ, ਤੇ ਕੱਦ ਜ਼ਰੂਰ ਦਰਮਿਆਨਾ, ਤੇ ਬਾਕੀ ਥੋੜਾ ਜਿਹਾ ਕਈ ਵਾਰ ਮੌਕੇ ਦੇ ਸਾਂਭ ਸੰਭਾਲ ਦੇ ਫਰਕ ਪੈਂਦਾ। ਕਿਉਂਕਿ ਕਿੰਨਵੇਂ ਸੂਏ ਬਾਈ ਇਹ?
ਇਹ ਤੀਜਾ ਸੂਆ ਜੀ।
ਤੀਜਾ ਸੂਆ। ਤੇ ਕਿੰਨੇ ਟਾਈਮ ਦੀ ਸੂਈ ਹੋਈ ਆ?
ਇਹਨੂੰ ਹੋ ਗਏ 3 ਮਹੀਨੇ ਜੀ।
ਗੱਭਣ ਆ ਗਈ?
ਗੱਭਣ ਆਈ, ਖਾਲੀ ਕਹਿ ਕੇ ਦੇਵਾਂਗੇ, ਮਹੀਨੇ ਡੇਢ ਮਹੀਨੇ ਦੀ ਆ ਜੀ। ਆਪਾਂ ਵੀ ਅੱਗੋਂ ਖਾਲੀ ਕਹਿ ਕੇ ਲੈ ਕੇ
ਖਾਲੀ ਕਹਿ ਕੇ ਦੇਵਾਂਗੇ। ਦੁੱਧ ਕਿੰਨਾ?
ਦੁੱਧ 8 ਲੀਟਰ ਇਹਦੇ ਥੱਲੇ ਜੀ।
ਪੂਰਾ?
ਹਾਂਜੀ।
8 ਕਿਲੋ ਦੁੱਧ ਆ। ਤੇ ਖਾਲੀ ਕਹਿ ਕੇ ਦੇਵਾਂਗੇ। ਬਾਈ ਕਹਿੰਦਾ 3 ਕੁ ਮਹੀਨੇ ਸੂਈ ਆ।
ਹਾਂ ਜੀ, 3 ਮਹੀਨੇ ਦੀ ਸੂਈ ਹੈ, 1.5 ਮਹੀਨੇ ਦਾ ਟੀਕਾ ਭਰਾਇਆ ਮਾਲਕ ਨੇ ਕਹਿਣ ਸਰ।
ਠੀਕ ਆ। ਤੇ ਗੱਗੀ ਰੇਟ ਦੀ ਗੱਲ ਆਂਦੀ ਬਾਈ?
ਇਹਦਾ ਵੀ 75 ਹੀ ਆ ਜੀ।
75,000?
ਹਾਂਜੀ।
ਦੁੱਧ 8 ਕਿਲੋ?
ਹਾਂਜੀ।
ਦੁੱਧ 8 ਕਿਲੋ, ਰੇਟ 75,000 ਆ। ਹਾਂ ਨਾ?
70 ਦੀ ਇਹ ਵੀ।
70 ਦੀ ਇਹ ਵੀ ਦੇ ਦਿਆਂਗੇ ਕਹਿੰਦਾ। ਦੇਖੀ ਬਈ ਇੱਧਰ ਨੂੰ ਮਾੜਾ ਜਿਹਾ। 70,000 ਦੀ ਇਹ ਵੀ ਬਾਈ ਕਹਿੰਦਾ ਦੇ ਦਿਆਂਗੇ।